ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਰਾਮਦਾਸੀਆਂ ਦਾ ਮੁੰਡਾ, ਸਰਕਾਰੀ ਟੀਚਰ, ਛਿਆਸੀ ਬੋਰਨ ਹੈ ਜੀ ਤੇ ਏਰੀਆ ਹੈਗਾ ਅਹਿਮਦਗੜ੍ਹ ਮੰਡੀ ਤੇ ਇੱਥੇ ਦਾ ਵੀਰ ਹੈ। ਤੇ ਆਪਾਂ ਨੂੰ ਉਹਦੇ ਲਾਗੇ ਛਾਗੇ ਕੁੜੀ ਰਮਦਾਸੀਆਂ ਸਿੱਖਾਂ ਦੀ ਚਾਹੀਦੀ ਹੈ ਤੇ ਕੁੜੀ ਆਪਾਂ ਨੂੰ ਮੁਲਾਜ਼ਮ ਚਾਹੀਦੀ ਹੈ ਜੀ। ਧਿਆਨ ਨਾਲ ਸੁਣ ਲਓ, ਕੁੜੀ ਮੁਲਾਜ਼ਮ ਚਾਹੀਦੀ ਹੈ, ਕੁੜੀ ਸਤਾਈ ਸਾਲ ਤੋਂ ਉੱਪਰ ਹੋਵੇ, ਥੱਲੇ ਨਾ ਹੋਵੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਰਾਮਦਾਸੀਆਂ ਦੀ ਕੁੜੀ ਆਪਣੇ ਕੋਲ ਹੈਗੀ ਆ ਮੋਗੇ ਏਰੀਏ ਤੋਂ ਜੀ ਤੇ ਉਹ ਹੈਗੀ ਹੈ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਗਈ ਹੋਈ ਹੈ ਜੀ। ਦੋ ਸਾਲ ਦੀ ਪੜ੍ਹਾਈ ਪੂਰੀ ਹੋ ਗਈ ਤੇ ਉਹਨਾਂ ਨੂੰ ਮੁੰਡਾ ਚਾਹੀਦਾ ਜਿਹੜਾ ਪੱਚੀ ਲੱਖ ਰੁਪਈਆ ਉਹਨਾਂ ਨੂੰ ਦੇ ਸਕੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਪੱਚੀ ਕੁ ਲੱਖ ਰੁਪਏ ਦੀ ਮੰਗ ਹੈ, ਕੁੜੀ ਹੈਗੀ ਹੈ ਪਚਾਨਵੇਂ ਬੋਰਨ ਤੇ ਇਹਨਾਂ ਦੀ ਪੱਚੀ ਕੁ ਲੱਖ ਰੁਪਈਆ ਡਿਮਾਂਡ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ ਕੋਈ ਮੇਰਾ ਵੀਰ ਰਮਦਾਸੀ ਸਿੱਖਾਂ ਦਾ ਮੁੰਡਾ ਜਾਣਾ ਚਾਹੁੰਦਾ ਤਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਏ ਤੋਂ ਕੁੜੀ ਜੀ। ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ ਪੰਜ ਸੱਤ ਕਿੱਲਿਆਂ ਦੇ ਵਿੱਚ, ਪੰਜ ਸੱਤ ਕਿੱਲਿਆਂ ਦੇ ਵਿੱਚ ਭੈਣ ਕੇ ਕਰ ਦੇਣਗੇ। ਮੁੰਡਾ ਆਪਾਂ ਨੂੰ ਡਿਵੋਰਸੀ ਹੋਵੇ। ਭੈਣ ਕੋਲੇ ਸੱਤ ਸਾਲ ਦਾ ਮੁੰਡਾ ਹੈ ਤੇ ਭੈਣ ਕੋਲੇ ਸੱਤ ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਿਵੋਰਸੀ ਹੀ ਚਾਹੀਦਾ। ਤੇ ਜੇ ਕਿਸੇ ਮੇਰੇ ਵੀਰ ਦਾ ਡਿਵੋਰਸ ਹੋਇਆ ਹੋਇਆ, ਪੰਜ ਸੱਤ ਕਿੱਲੇ ਪੈਲੀ ਦੇ ਹੈਗੇ ਨੇ, ਤਾਂ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਆਪਣੇ ਰਾੜਾ ਸਾਹਿਬ ਏਰੀਏ ਤੋਂ ਕੈਨੇਡਾ ਪੀਆਰ ਕੁੜੀ, ਤਰਾਨਵੇਂ ਦਾ ਬਰਥ ਹੈ ਭੈਣ ਦਾ ਤੇ ਉਹਨੂੰ ਚਾਹੀਦਾ ਇੱਧਰਲਾ ਹੀ ਮੁੰਡਾ, ਅੱਠ ਦਸ ਕਿੱਲਿਆਂ 'ਚ ਕਰ ਦੇਣਗੇ। ਮੁੰਡਾ ਵਿਆਹ ਆਪਦਾ ਆਪ ਕਰ ਲਵੇ ਤੇ ਕੁੜੀ ਵਾਲਿਆਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਵਿਆਹ ਆਪਦਾ ਆਪ ਕਰ ਲਵੇ। ਆਪਾਂ ਨੂੰ ਇੱਥੇ ਨੇੜੇ ਤੇੜੇ ਮਲੇਰਕੋਟਲਾ, ਅਹਿਮਦਗੜ੍ਹ ਮੰਡੀ, ਲੁਧਿਆਣੇ ਤੱਕ ਚਲੇ ਜਾਣਗੇ ਜੀ, ਜ਼ਿਆਦਾ ਦੂਰ ਨਹੀਂ ਜਾਂਦੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਪੰਡਤਾਂ ਦੀ ਕੁੜੀ ਜੀ। ਪੰਡਤਾਂ ਦੀ ਕੁੜੀ ਹੈ ਤੇ ਉਹਨਾਂ ਨੂੰ ਚਾਹੀਦਾ ਮੁੰਡਾ ਕੈਨੇਡਾ ਪੀਆਰ ਤੇ ਕੁੜੀ ਉਧਰ ਵਰਕ ਪਰਮਿਟ ਤੇ ਹੈ। ਮਤਲਬ ਉਹ ਕਹਿੰਦੇ ਵੀ ਕੋਈ ਵੀ ਕਾਸਟ ਦਾ ਮੁੰਡਾ ਹੋਵੇ ਤੇ ਭੈਣ ਦੀ ਉਮਰ ਹੈਗੀ ਹੈ ਉਨੱਤੀ ਸਾਲ। ਕਿਸੇ ਵੀ ਕਾਸਟ ਦਾ ਮੁੰਡਾ ਮੇਰੇ ਨਾਲ ਸੰਪਰਕ ਕਰੋ ਜੀ, ਰਿਸ਼ਤਾ ਕਰ ਦੇਣਗੇ ਉਹ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮੁੰਡਾ ਕੈਨੇਡਾ ਦਾ ਪੀਆਰ ਚਾਹੀਦਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ, ਵੀਹ ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਹੈ ਜੀ। ਦੋ ਢਾਈ ਕਿੱਲਿਆਂ ਦੇ ਵਿੱਚ ਜੇ ਕੋਈ ਜੱਟਾਂ ਦਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਦੀ ਇਹੀ ਡਿਮਾਂਡ ਹੈ ਵੀ ਭੈਣ ਨੇ ਜੱਟਾਂ ਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਉਮਰ ਜ਼ਿਆਦਾ ਨਾ ਹੋਵੇ, ਚੌਵੀ ਪੱਚੀ ਸਾਲ ਤੱਕ ਮੁੰਡਾ ਚੱਲ ਜੂਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ ਚੌਵੀ ਕੁ ਸਾਲ ਦੀ ਆਪਣੇ ਕੋਲੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ। ਸੰਸਥਾ ਦੇ ਵਿੱਚ ਵਿਆਹ ਕਰਨਾ ਉਹਨਾਂ ਨੇ। ਜੇ ਕੋਈ ਮੇਰਾ ਵੀਰ ਬਿਲਕੁਲ ਗਰੀਬ ਪਰਿਵਾਰ ਦਾ ਮੁੰਡਾ ਹੈ, ਜਿਹੜਾ ਮਾੜਾ ਮੋਟਾ ਆਪਦਾ ਘਰ ਦਾ ਕੰਮ-ਕੁਮ ਕਰਦਾ ਹੈ, ਕੋਈ ਲੱਕੜ ਦਾ, ਕੋਈ ਕਾਸੇ ਦਾ ਵੀ, ਸਾਡੇ ਇੱਥੇ ਲਾਗੇ ਛਾਗੇ ਮੁੰਡਾ ਚਾਹੀਦਾ ਆਪਾਂ ਨੂੰ। ਇੱਧਰ ਲੁਧਿਆਣਾ, ਧੂਰੀ ਤੇ ਖੰਨਾ ਤੇ ਇੱਧਰ ਆਪਣਾ ਜਗਰਾਉਂ ਸਾਈਡ 'ਚ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਉਨੱਤੀ ਕੁ ਸਾਲ ਦਾ ਮੁੰਡਾ ਆਇਆ ਜੀ, ਗੁਰਸਿੱਖ ਪਰਿਵਾਰ ਦੇ ਵਿੱਚੋਂ, ਜੱਟਾਂ ਦਾ ਮੁੰਡਾ ਜੀ। ਦੋ ਕਿੱਲੇ ਪੈਲੀ ਹੈ ਤੇ ਆਪਾਂ ਨੂੰ ਚਾਹੀਦੀ ਹੈ ਉਹਦੇ ਲਈ ਜੱਟਾਂ ਦੀ ਕੁੜੀ ਤੇ ਆਸਟ੍ਰੇਲੀਆ ਦਾ ਪੀਆਰ ਹੈ। ਤੇ ਜਿਹੜੀ ਵੀ ਕੋਈ ਮੇਰੀ ਭੈਣ ਆਸਟ੍ਰੇਲੀਆ ਜਾਣ ਦੀ ਚਾਹਨਾ ਰੱਖਦੀ ਹੈ ਦੋ ਕਿੱਲੇ ਪੈਲੀ ਦੇ ਵਿੱਚ, ਜੇ ਕਰ ਦੋਗੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਆਈ ਹੈ ਜੀ ਤੇ ਭੈਣ ਬਾਰਾਂ ਕਲਾਸਾਂ ਪੜ੍ਹੀ ਹੋਈ ਹੈ ਤੇ ਉਮਰ ਹੈਗੀ ਹੈ ਸਾਰੀ ਚੌਵੀ ਸਾਲ ਤੇ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਮੁੰਡਾ ਚਾਹੀਦਾ ਤੇ ਮੁੰਡੇ ਦੇ ਕੇਸ ਨਾ ਹੋਣ, ਬੋਦੀਆਂ ਵਾਲਾ ਹੋਵੇ ਮੁੰਡਾ ਤੇ ਬਿਲਕੁਲ ਗਰੀਬ ਪਰਿਵਾਰ ਤੋਂ ਆ ਜੀ। ਚੁੰਨੀ ਚੜਾਵਾ ਕਰ ਦੇਣਗੇ ਤੇ ਚਾਹੇ ਦੇਖਣ ਆਏ ਲੈ ਜਾਣ ਤੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੋਂ ਮੁੰਡਾ ਹੋਵੇ ਮਿਸਤਰੀਆਂ।